ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰਬਜੀਤ ਹੈ।
ਹਾਂਜੀ, ਕਿੱਥੇ ਰਹਿੰਦੇ ਹੋ?
ਮੈਂ ਇੱਥੇ ਫਤਿਹ ਸਿੰਘ ਕਲੋਨੀ।
ਹਾਂਜੀ, ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਸਰ, ਮੇਰੀ ਨਾ ਹਸਬੈਂਡ ਨੇ ਨਾ ਦਾ ਵਿਆਹ ਕਰਾ ਲਿਆ ਭੱਜ ਕੇ।
ਹੂੰ।
ਹਾਂਜੀ, ਮੈਂ ਮੇਰਾ ਦੋ ਹਜ਼ਾਰ ਦਸ 'ਚ ਮੇਰਾ ਵਿਆਹ ਹੋਇਆ ਵਾ, ਬਿਨਾਂ ਤਲਾਕ ਤੋਂ ਉਹਨੇ ਵਿਆਹ ਕਰਾ ਲਿਆ, ਕੋਰਟ ਮੈਰਿਜ।
ਹੂੰ।
ਹਾਂਜੀ, ਮੈਨੂੰ ਚਾਹੀਦਾ ਇਨਸਾਫ, ਮੇਰੀ ਸੁਣਾਈ ਕਿਤੇ ਨਹੀਂ ਹੁੰਦੀ ਪਈ।
ਦੋ ਹਜ਼ਾਰ ਦਸ 'ਚ ਤੁਹਾਡਾ ਵਿਆਹ ਹੋਇਆ ਤਾਂ ਬੱਚੇ ਕਿੰਨੇ ਨੇ ਤੁਹਾਡੇ?
ਬੱਚੇ ਮੇਰੇ ਪੰਜ ਜੇ।
ਹਾਂਜੀ।
ਤੇ ਮੈਂ ਮੈਂ ਚਾਹੁੰਦੀ ਹਾਂ ਵੀ ਮੇਰਾ ਘਰ ਵਾਲਿਆਂ ਨੂੰ ਵੀ ਸਜ਼ਾ ਹੋਵੇ ਤੇ ਉਸ ਜਨਾਨੀ ਨੂੰ ਵੀ ਸਜ਼ਾ ਹੋਵੇ।
ਕੀ ਕੀਤਾ ਤੁਹਾਡੇ ਘਰ ਵਾਲੇ ਨੇ? ਕੀ ਗੱਲਬਾਤ ਕੀ ਹੋਈ? ਉਸ ਜਨਾਨੀ ਨਾਲ ਵਿਆਹ ਕਿਉਂ ਕਰਾਇਆ? ਜਨਾਨੀ ਕਿੱਥੇ ਰਹਿੰਦੀ ਸੀ?
ਜਨਾਨੀ ਸਾਹਮਣੇ ਸਾਡੇ ਰਹਿੰਦੀ ਜੇ।
ਹੂੰ।
ਤੇ ਉਹਦੇ ਨਾਲ ਪਹਿਲਾਂ ਐਦਾਂ ਉਹਦੇ ਹਸਬੈਂਡ ਦੀ ਡੈਥ ਹੋ ਗਈ ਆ।
ਹੂੰ।
ਤੇ ਉਹ ਮਤਲਬ ਐਦਾਂ ਹੀ ਉਹ ਰਿਲੇਸ਼ਨਸ਼ਿਪ 'ਚ ਰਹਿਣ ਲੱਗ ਪਈ ਇਹਨਾਂ ਨਾਲ।
ਹੂੰ।
ਤੇ ਪਹਿਲਾਂ ਸਾਡਾ ਝਗੜਾ ਐਦਾਂ ਹੀ ਫੈਸਲਾ ਹੋ ਗਿਆ ਉਹਦੇ 'ਚ ਥਾਣੇ 'ਚ।
ਹੂੰ। ਹੂੰ।
ਪਹਿਲਾਂ ਉਹ ਕਹਿੰਦੀ ਵੀ ਮੈਂ ਨਹੀਂ ਦੁਬਾਰਾ ਤੋਂ ਨਹੀਂ ਇਸ ਬੰਦੇ ਨਾਲ ਰੱਖੂੰਗੀ ਸੰਬੰਧ।
ਹੂੰ।
ਤੇ ਬਾਅਦ ਚੋਂ ਫਿਰ ਇਹ ਦੋ ਕੁ ਮਹੀਨੇ, ਇੱਕ ਮਹੀ- ਦੋ ਕੁ ਮਹੀਨੇ ਬਾਅਦ ਉਹਨੇ ਫਿਰ ਏਦਾਂ ਭੱਜ ਕੇ ਉਹਦੇ ਨਾਲ ਵਿਆਹ ਕਰਾ ਲਿਆ, ਕੋਰਟ ਮੈਰਿਜ ਕਰਾ ਲਈ।
ਹੂੰ।
ਤੇ ਮੈਨੂੰ ਇਨਸਾਫ ਚਾਹੀਦਾ ਵਾ, ਮੇਰੀ ਸੁਣਾਈ ਕਿਤੇ ਨਹੀਂ ਹੁੰਦੀ ਪਈ, ਮੈਂ ਬਹੁਤ ਧੱਕੇ ਖਾਂਦੀ ਪਈ ਹਾਂ।
ਅ, ਕੀ ਲੱਗਦਾ ਹੈ ਕਿ ਇੱਕ ਵਿਆਹ ਹੋਣ ਤੋਂ ਬਾਅਦ ਤਲਾਕ ਨਹੀਂ ਹੋਇਆ ਤੇ ਉਹਦੇ ਵੱਲੋਂ ਜਿਹੜਾ ਵਿਆਹ
ਤਲਾਕ ਸਰ, ਮੇਰਾ ਤਲਾਕ ਨਹੀਂ ਜੇ ਹੋਇਆ।
ਹੂੰ।
ਤੇ ਉਹ ਕਹਿੰਦੇ ਨੇ ਵੀ ਮੈਂ ਤੈਨੂੰ ਵੀ ਰੱਖਾਂਗਾ ਤੇ ਉਹਨੂੰ ਵੀ ਰੱਖਾਂਗਾ ਤੇ ਉਹਦਾ ਪਰਿਵਾਰ ਵੀ ਪਾਲਾਂਗਾ ਤੇ ਮੈਂ ਆਪਣਾ ਵੀ ਪਾਲਾਂਗਾ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਇਨਸਾਫ, ਮੈਂ ਉਹਦੇ ਨਾਲ ਨਹੀਂ ਰਹਿਣਾ ਸਰ।
ਹੂੰ।
ਮੈਂ ਉਹਨੂੰ ਆਪਣੇ ਘਰ ਨਹੀਂ ਵੜਨ ਦੇਣਾ।
ਹੂੰ।
ਮੇਰੇ ਵੀ ਪੰਜ ਬੱਚੇ, ਮੇਰੀਆਂ ਤਿੰਨ ਬੇਟੀਆਂ, ਦੋ ਬੇਟੇ ਜੀ।
ਹੂੰ।
ਹਾਂਜੀ।
ਕੀ ਲੱਗਦਾ ਹੈ ਕਿ ਬਿਨਾਂ ਤਲਾਕ ਤੋਂ ਵਿਆਹ ਕਰਾਉਣਾ ਜਨੂੰ ਕਾਨੂੰਨੀ ਜੁਰਮ ਹੈ? ਕੀ ਕਾਰਵਾਈ ਦੀ ਮੰਗ ਕਰਦੇ ਹੋ?
ਜ਼ੁਲਮ ਹੈ।
ਹੂੰ।
ਕਾਨੂੰਨੀ ਜ਼ੁਲਮ ਹੈ। ਉਹ ਕਹਿੰਦੇ ਆ, ਉਹ ਥਾਣੇ 'ਚ ਜਾਨੀ, ਉਹ ਕਹਿੰਦੇ ਆ ਵੀ ਇਹ ਕੋਰਟ ਨੇ ਆਰਡਰ ਕੱਢਿਆ ਵੀ ਬੰਦਾ ਵਿਆਹ ਕਰਾ ਸਕਦਾ ਦੂਜਾ ਬਿਨਾਂ ਤਲਾਕ ਤੋਂ।
ਹੂੰ। ਹੂੰ। ਤੁਹਾਨੂੰ ਕਿਹਨੇ ਗੱਲ ਕਹੀ ਇਹ?
ਹਾਂਜੀ।
ਕਿਹਨੇ ਕਹੀ ਸੀ ਇਹ ਗੱਲ?
ਉਹ ਤੇ ਥਾਣੇ 'ਚ।
ਤੁਸੀਂ ਦਰਖਾਸਤ ਦੇ ਕੇ ਆਏ ਹੋ?
ਹਾਂਜੀ, ਦਰਖਾਸਤ ਵੀ ਦੇ ਕੇ ਆਏ। ਉਹ ਕਹਿੰਦੇ ਕੋਈ ਫਾਇਦਾ ਨਹੀਂ ਆ, ਤੁਸੀਂ ਆਪਣੇ ਬੱਚੇ ਪਾਲੋ, ਉਹਨੂੰ ਰਹਿਣ ਦਿਓ ਜਿੱਥੇ ਆ। ਮੈਂ ਕਹਿੰਦੀ ਨਹੀਂ, ਮੈਂ ਉਹਨਾਂ ਨੂੰ ਸਜ਼ਾ ਦਿਵਾਉਣਾ ਚਾਹੁੰਦੀ ਹਾਂ, ਕਿਉਂ ਮੈਂ ਬਾਰ ਬਾਰ ਮੇਰੇ ਵੀ ਬੱਚੇ ਮੈਂ ਕਿਸ ਤਰ੍ਹਾਂ ਪਾਲਣੇ ਜੀ?
ਹੂੰ।
ਮੇਰੇ ਕਮਾਉਣ ਵਾਲੇ ਤਾਂ ਉਹ ਹੀ ਸੀ ਤੇ ਉਹ ਉਹ ਜਨਾਨੀ ਨਾਲ ਉਹਨੇ ਇੱਦਾਂ, ਉਹ ਅੱਜ ਤੋਂ ਕਿੰਨੇ ਦਿਨ ਹੋ ਗਏ ਲਾ ਮਤਲਬ ਉਹਨੂੰ ਲੈ ਕੇ ਫਰਾਰ ਨੇ।
ਹੂੰ।
ਤੇ ਹੁਣ ਸਰ ਮੈਨੂੰ ਫੋਨ ਵੀ ਆਉਂਦੇ ਪਏ ਨੇ ਵੀ ਮੈਨੂੰ ਘਰ ਐਂਟਰੀ ਕਰਨ ਦੇ, ਮੈਂ ਤੇਰੇ ਪੈਰਾਂ 'ਚ ਵੀ ਡਿੱਗ ਜਾਵਾਂਗਾ।
ਹੂੰ। ਹੂੰ।
ਤੇ ਮੈਂ ਕਿਹਾ ਸਰ, ਮੈਂ ਨਹੀਂ ਜੇ ਉਹਨੂੰ ਆਪਣੇ ਘਰ, ਮੇਰਾ ਮਕਾਨ ਵੀ ਉਹਨੇ ਗਹਿਣੇ ਪਵਾ ਤਾ ਜੀ ਚਾਰ ਲੱਖ ਰੁਪਏ 'ਚ।
ਹੂੰ।
ਕਹਿੰਦੇ ਮੈਂ ਸੁਧਰ ਜਾਵਾਂਗਾ।
ਹੂੰ।
ਤੇ ਮੈਨੂੰ ਮੇਰਾ ਮਕਾਨ ਵੀ ਛਡਾ ਕੇ ਦੇਵੇ ਤੇ ਮੈਨੂੰ ਜਿੱਦਾਂ ਮਰਜ਼ੀ ਮੈਨੂੰ ਇਨਸਾਫ ਦਿਵਾਓ ਮੈਨੂੰ।
ਠੀਕ ਹੈ।
ਹਾਂਜੀ।
ਕੀ ਨਾਮ ਮਾਤਾ?
ਨਹੀਂ ਚਾਹੀਦੀ ਆ।
ਕੀ ਗੱਲਬਾਤ ਕੀ ਹੋਈ ਤੁਹਾਡੇ ਬੇਟੇ ਜਿਹੜੀ?
ਸਾਡੇ ਕਾਰੋਬਾਰ ਦੇ ਉਹਦੇ ਬੁੱਢੀ ਤੋਂ ਹੀ ਹੁਣ ਨਹੀਂ ਆ।
ਹਾਂ।
ਤੇ ਮੈਂ ਨਹੀਂ ਰੱਖਣਾ ਚਾਹੁੰਦੀ ਉਹਨੂੰ ਘਰ।
ਹੂੰ।
ਮੈਨੂੰ ਕੋਈ ਨਾ ਮਾਰ।
ਹੂੰ।
ਮੇਰੀ ਤਾਂ ਇਹੋ ਹੈ, ਮੇਰੀ ਇਹੋ ਹੀ ਆ।
ਹੂੰ। ਹੂੰ।
ਮੇਰਾ ਆਪਣਾ ਨਹੀਂ ਹੈ ਕੋਈ।
ਹੂੰ।
ਮੈਂ ਅੱਜ ਬੰਦੇ ਦਾ ਕੰਮ ਕਰਦੀ, ਮੇਰੀ ਕੋਈ ਸੁਣਾਈ ਨਹੀਂ ਕਰਦਾ।
ਹੂੰ। ਹੂੰ। ਕੀ ਕਾਰਵਾਈ ਦੀ ਕੀ ਮੰਗ ਕਰਦੇ ਹੋ ਜਿਹੜਾ ਕਿ ਉਹਨੂੰ?
ਆਇਆ ਨਹੀਂ ਸੁਣਾ ਨਹੀਂ ਦਵਾਂ।
ਹੂੰ।
ਅਸੀਂ ਤੇ ਇਹੋ ਹੀ ਕਹਿੰਦੇ ਆ ਕਿ
ਹਾਂਜੀ।
ਗੋਲ ਸਜ਼ਾ ਦੇ, ਉਹ ਕਾਫੀ ਬਣਨੇ ਚਾਹੀਦੇ।
ਹੂੰ।
ਹਾਂ, ਪੁਲਿਸ ਕਾਰਵਾਈ ਨਹੀਂ ਕਰ ਰਹੀ।
ਹੂੰ।
ਪੁਲਿਸ ਕਾਰਵਾਈ
ਮੇਰੇ ਨਾਲ ਜਾਂਦੀ ਆ, ਨਾਲ ਆ ਕੇ ਭਜਾ ਲੈਂਦੇ।
ਹੂੰ। ਅੱਛਾ।
ਹਮੇ ਵਾਲੋ ਅਸੀਂ ਕਹਿੰਦੇ ਵਾਰੀ ਹੁਣ।
ਹੂੰ। ਤੇ ਤੁਹਾਡੇ ਪੰਜ ਅ, ਪੋਤਰੇ ਪੋਤਰੀਆਂ ਵੀ ਨੇ?
ਪੰਜ ਮੇਰੇ ਪੋ ਤਿੰਨ ਬੋਲ, ਦੋ ਪੋਤਰੇ, ਤਿੰਨ ਪੋਤਰੇ ਆ।
ਹੂੰ। ਹਾਂਜੀ।
ਕਿਦੋਂ ਕਮਾਵਾਂਗੇ?
ਕੀ ਲੱਗਦਾ ਜਿਹੜਾ ਘਰ ਵੀ ਗਹਿਣੇ ਪਾ ਛੱਡਿਆ ਤੇ ਇਸ ਟਾਈਮ ਘਰ?
ਘਰ ਵੀ ਕਹਿੰਦੇ ਬਾਜਾ ਤੇ ਆਪ ਵੀ ਬੋਲਦੇ ਬੋਲਦੇ ਆ।
ਹੂੰ।
ਹਾਂ, ਕੀ ਲੈਣਾ?
ਕੀ ਮੰਗ ਕੀ ਕਰਦੇ ਹੁਣ?
ਮੰਗੇ ਉਹ ਕਰਦੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਦੋਵੇਂ ਜੀ ਅੰਦਰ
ਹੂੰ।
ਕੀ ਪਾਣੀ
ਜਾਣ ਜੇਲ੍ਹ 'ਚ।
ਠੀਕ ਹੈ।
ਪਾਣੀ।
ਹਾਂਜੀ, ਇੱਕ ਮਾਮਲਾ ਆਇਆ ਸੀ ਇੱਕੀ ਨੰਬਰ ਗਲੀ ਦਾ ਫਤਿਹ ਸਿੰਘ ਕਲੋਨੀ ਦਾ, ਜਿਹਦੇ ਵਿੱਚ ਇੱਕ ਅ, ਵਿਅਕਤੀ ਜਿਹੜੇ ਕਿ ਸਾਹਮਣੇ ਆਪਣੀ ਇੱਕ ਔਰਤ ਨਾਲ ਅ, ਵਿਆਹ ਕਰਵਾ ਲੈਂਦਾ ਤੇ ਉਹਦੇ ਵੀ ਬੱਚੇ ਨੇ, ਤੇ ਉਹਦੀ ਔਰਤ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਮੇਰੇ ਘਰ ਮੇਰੇ ਨਾਲ ਤਲਾਕ ਲਏ ਬਿਨਾਂ ਹੀ ਵਿਆਹ ਕਰਵਾਇਆ।
ਹਾਂਜੀ, ਭੈਣ ਜੀ ਸਰਬਜੀਤ ਕੌਰ ਹੈਗੇ ਨੇ ਜਿਨ੍ਹਾਂ ਨੇ ਕੰਪਲੇਂਟ ਕੀਤੀ ਸੀ, ਬਟ ਅਸੀਂ ਉਹਨੂੰ ਫੋਨ ਕਰਕੇ ਬੁਲਾਇਆ ਸੀ ਬੰਦੇ ਨੂੰ। ਉਹ ਕਹਿੰਦਾ ਕਿ ਮੈਂ ਮੈਰਿਜ ਕਰਾ ਲਈ ਹੈ ਇਹਦੇ ਨਾਲ ਔਰ ਮੈਂ ਮੈਰਿਜ ਕਰਾ ਕੇ ਰਹਿ ਰਿਹਾ। ਇਸ ਬੇਸ 'ਤੇ ਜਿਹੜੀ ਹੈ ਪੁਲਿਸ ਦੀ ਦਖਲਅੰਦਾਜ਼ੀ ਜਿਹੜੀ ਉਹ ਖਤਮ ਹੋ ਜਾਂਦੀ ਆ। ਅਸੀਂ ਭੈਣ ਜੀ ਨੂੰ ਹਦਾਇਤ ਕਰਤੀ ਹੈ ਕਿ ਜਿਹੜੀ ਆਪਣੀ ਕੋਰਟ ਵਿੱਚ ਚਾਰਾਜੋਈ ਕਰਨ, ਉਹਦੀ ਕੋਰਟ ਦੇ ਵਿੱਚ ਕੰਪਲੇਂਟ ਕਰ ਦੇਣ ਕਿ ਜਿਹੜਾ ਇਹਨਾਂ ਨੇ ਅਹ, ਬਿਨਾਂ ਡਿਵੋਰਸ ਤੋਂ ਜਿਹੜਾ ਦੂਜੀ ਸ਼ਾਦੀ ਕਰਵਾਈ।
ਉਸਦਾ ਕਹਿਣਾ ਕਿ ਪਹਿਲਾਂ ਵੀ ਦੋ ਵਾਰੀ ਉਸ ਲੜਕੀ ਵੱਲੋਂ ਮਾਫੀ ਮੰਗੀ ਗਈ ਸੀ ਕਿ ਮੇਰਾ ਉਸਦੇ ਘਰ ਵਾਲੇ ਨਾਲ ਕੋਈ ਤਾਲੁਕ ਨਹੀਂ ਹੈਗਾ, ਮੈਂ ਅੱਜ ਤੋਂ ਬਾਅਦ ਉਹਦੇ ਘਰ ਵਾਲੇ ਨੂੰ ਨਹੀਂ ਬੁਲਾਵਾਂਗੀ, ਪਰ ਇਸ ਦੇ ਬਾਵਜੂਦ ਵੀ ਉਹਨੇ ਵਿਆਹ ਕਰਵਾ ਲਿਆ।
ਇਹ ਗੱਲਾਂ ਸਾਡੇ ਨੋਟਿਸ ਵਿੱਚ ਨਹੀਂ ਹੈਗੀਆਂ, ਉਹਨਾਂ ਦਾ ਘਰੇਲੂ ਮੈਟਰ ਹੈ।
ਠੀਕ।